ਪੰਜਾਬ ਹੜਾਂ 'ਚ ਹੜਿਆ ਪੰਜਾਬ ਨਾਲ ਕੋਈ ਨਹੀਂ ਖੜਿਆ ਜੇ ਖੜਿਆ ਤਾਂ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਹੜਪੀੜਤਾਾਂ ਦੀ ਮਦਦ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਤਾਰ ਮਦਦ ਕੀਤੀ ਜਾ ਰਹੀ ਹੈ ਬਿੱਤੇ ਦਿਨੇ ਹਲਕਾ ਧਰਮਕੋਟ ਤੇ ਸ਼ਾਕਕੋਟ ਦੇ ਪ੍ਰਭਾਵਿਤ ਪਿੰਡਾਂ ਲਈ ਇੱਕ 1000 ਕੁਆਂਟਲ ਕਣਕ ਦਾ ਬੀਜ ਭੇਜਿਆ ਗਿਆ ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਨੇ ਖੁਦ ਝੰਡੀ ਦੇ ਕੇ ਰਵਾਨਾ ਕੀਤਾ ਜਿਹੜੀ ਅਸੀਂ ਵਾਦਾ ਕੀਤਾ ਸੀ ਕਿ ਅਸੀਂ ਕਿਸਾਨਾਂ ਨੂੰ ਜਿਨ੍ਹਾਂ ਦੀ ਫਸਲਾਂ تباہ ਹੋਈਆਂ ਉਹਨਾਂ ਨੂੰ ਬੀ ਦੇਵਾਂਗੇ ਦੋ ਦਿਨ ਪਹਿਲੇ ਤੋਂ ਅਸੀਂ ਬੀ ਦੀ ਸੇਵਾ ਸ਼ੁਰੂ ਕਰਤੀ ਤੁਸੀਂ ਸਾਰੇ ਜਾਣਦੇ ਹੋ ਪਠੰਡਾ ਦਿਹਾਤੀ ਤੋਂ ਤਕਰੀਬਨ 500 ਕੁਆਂਟਲ ਬੀ ਅਸੀਂ ਅਜਨਾਲੇ ਭੇਜਿਆ ਸੀ ਧਰਮਕੋਟ ਅਸੀਂ 1000 ਕੁਆਂਟਲ ਬੀ ਅਸੀਂ ਵੰਡ ਰਹੇ ਹਾਂ ਤੇ ਲਗਾਤਾਰ ਅਗਲੇ 15-20 ਦਿਨਾਂ ਚ ਜਿਹੜਾ ਅਸੀਂ ਕਿਹਾ ਸੀ 1 ਲੱਖ ਏਕੜ ਨੂੰ ਬੀ ਦੇਣਾ ਉਹ ਇਹ ਦੇਵਾਂਗੇ। ਫੜਾਂ ਦੇ ਦੌਰਾਨ ਮੈਂ ਮੈਂ ਧੰਨਵਾਦ ਕਰਦਾ ਸਮੂਹੀ ਕਾਲੀ ਪਰਕਰਾਂ ਦਾ ਇਹ ਵਿਸ਼ੇਸ਼ਤਾ ਜਿਨ੍ਹਾਂ ਨੇ 3 ਲੱਖ ਜਿੱਤ ਕਰਕੇ ਆਪਣੇ ਪਰਿਵਾਰ ਦਾ ਸਾਥ ਦਿੱਤਾ। ਸਾਡੇ ਵਾਸਤੇ ਪੰਜਾਬ ਇੱਕ ਪਰਿਵਾਰ ਹੈ। ਅਸੀਂ ਉਦੋਂ ਵੀ ਕਿਹਾ ਸੀ ਜਿੱਥੇ ਦੀ ਦੌਰ ਹੋਵੇ ਹੁਣ ਕਾਲੀਦਲ ਤਰੁਕਾ ਸਾਨੂੰ ਕਿ ਸਰਕਾਰ ਤੇ ਤਾਂ ਕੋਈ ਜ਼ਮੀਨ ਦਾ ਬੰਦਾ ਹੈ ਨਹੀਂ ਬਲਕਿ ਤਾਂ तकरीबन 7-800 ਟਰੱਕ ਮੈਨ ਕਰੇ ਦੇ ਬਣ ਚੁੱਕੇ ਤੋਂ ਇੰਨੇ ਹੀ ਦੂਗੀ ਦੇ ਬਣ ਚੁੱਕੇ ਐ ਤੇ ਬਾਕੀ ਹੁਣ ਪੀ ਦਾ ਕੰਮ ਸ਼ਿਫਟ ਕਰ ਦਿੱਤਾ ਹੈ ਜਿਵੇਂ ਅੱਜ ਤੁਹਾਡੇ ਇੱਥੇ ਪੀ ਦਾ तकरीबन 500 ਕਰਤਾ ਕਿੰਨਾ ਹੈ ਇਹਦੇ ਨਾਲ ਤਾਂ ਜਿੰਨੀ ਹੋਰ ਰੋਡ ਪਈ ਦਸੀਦਾ ਹੋ ਆਪਣੇ ਕਟੋਰ ਰੂਪ ਕਿਸੀ ਨਾਲ ਦੇ ਨਾਲ ਹੁਣ ਤੇ ਜਵਾਂ ਕਿ ਸੁਖਵੀਰ ਸਿੰਘ ਬਾਦਲ ਦੀ ਅਗਵਾਈ ਚ ਭੇਜੇ ਗਏ ਕਣਕ ਦੇ ਬੀਜ ਲੋਕਾਂ ਨੂੰ ਮਿਲ ਰਹੇ ਨੇ ਉਹਨਾਂ ਲੋਕਾਂ ਤੋਂ ਸੁਣੋ ਕਿ ਉਹਨਾਂ ਦੇ ਦੁੱਖ ਦੀ ਘੜੀ ਵਿੱਚ ਉਹਨਾਂ ਨਾਲ ਕੌਣ ਖੜਿਆ ਹੈ ਕਿਸ ਨੇ ਔਖੇ ਸਮੇਂ ਚ ਉਹਨਾਂ ਦੀ ਬਾਹ ਫੜੀ ਹੈ ਮੈਂ ਇਲਾਕਾ ਧਰਮਕੋਟ ਤੋਂ ਬੋਲਦਾ ਜੀ ਅਸੀਂ ਬਹੁਤ ਬਹੁਤ ਧੰਨਵਾਦੀ ਆ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਦੇ ਜਿਨ੍ਹਾਂ ਨੇ ਸਾਨੂੰ ਕਣਕ ਦਾ ਬੀ ਕੱਲ ਭੇਜਿਆ ਤੇ ਸਾਨੂੰ ਸਾਰਾ ਮਿਲ ਗਿਆ ਜੀ ਜੋ ਵੀ ਸਾਨੂੰ ਸੁਖਵੀਰ ਸਿੰਘ ਬਾਦਲ ਜੀ ਨੇ ਭੇਜਿਆ ਜੀ ਉਹ ਸਾਨੂੰ ਮਿਲ ਗਿਆ ਜੀ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੋਂ ਅਨਾਜ ਮਿਲ ਗਿਆ ਜੀ ਮਿਲ ਗਿਆ ਸਾਨੂੰ ਅਸੀਂ ਬੜੀ ਖੁਸ਼ ਹਾਂ ਬਹੁਤ ਸ਼ੁ크ਰੀ ਹਾਂ ਸਾਡੇ ਹੜ੍ਹ ਆਉਣ ਕਰਕੇ ਜੀ ਬਹੁਤ ਨੁਕਸਾਨ ਹੋਇਆ ਸਾਡੇ ਫਸਲਾਂ ਖਰਾਬ ਹੋ ਗਈਆਂ ਤੇ ਹੁਣ ਸਾਡੀ ਬਾਹ ਫੜੀ ਸੁਖਵੀਰ ਸਿੰਘ ਬਾਦਲ ਨੇ ਤੇ ਅਸਲੀ ਬੀਜ ਭੇਜਿਆ ਸਾਡੇ ਵਾਸਤੇ ਕਣਕਾਂ ਦਾ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀਰ ਸਿੰਘ ਬਾਦਲ ਜੀ ਕੱਲ ਧਰਮਪੁਰ ਹਲਕਾ ਵਿੱਚ ਪਹੁੰਚੇ ਸੀ ਅਤੇ 1000 ਕੁਵੰਟਲ ਜੋ ਵੀ ਉਹਨਾਂ ਨੇ ਵੰਡਿਆ ਜੀ ਉਹ 9 ਕਿੱਲਿਆਂ ਦਾ ਬੀ ਮੈਨੂੰ ਮਿਲ ਚੁੱਕਾ ਹੈ ਅਤੇ ਮੈਂ ਦਿਲੋਂ ਧੰਨਵਾਦ ਸੁਖਵੀਰ ਸਿੰਘ ਬਾਦਲ ਜੀ ਦਾ ਕਰਦਾ ਕਿਉਂਕਿ ਉਹ ਬੀ ਸਾਡੇ ਕੋਲ ਪਹੁੰਚ ਗਿਆ ਤੇ ਇੱਥੇ ਕਿਸੇ ਸਰਕਾਰ ਨੇ ਕਿਸੇ ਹੋਰ ਬੰਦੇ ਨੇ ਬਾਹ ਨਹੀਂ ਫੜੀ ਸਿਰਫ ਸਰਦਾਰ ਸੁਖਵੀਰ ਸਿੰਘ ਬਾਦਲ ਪ੍ਰਧਾਨ ਸ਼ਰੋਮਣੀ ਅਕਾਲੀ ਦਲ ਇੱਥੇ ਆਏ ਖੁਦ ਚੱਲ ਕੇ ਸਰਦਾਰ ਬਚਿੱਤਰ ਸਿੰਘ ਕੁਹਾੜ ਹੁਣੀ ਨਾਲ ਲੈ ਕੇ ਆਏ ਤੇ ਇਹਨਾਂ ਸਾਡੀ ਬਾਹ ਫੜੀ ਸੀ 2000 ਲੀਟਰ ਇੱਕ ਹੋਰਾਂ ਦਿੱਤਾ ਦੋ ਇੱਕ ਵਾਰਾਂ ਦਿੱਤਾ ਦੇ 5000 ਲੀਟਰ ਸਰਦਾਰ ਸੁਖਵੀਰ ਸਿੰਘ ਬਾਦਲ ਤੇ 2 ਲੱਖ ਰੁਪਇਆ ਲੱਗਦੀ ਸਾਰੇ ਇੱਥੇ ਸਾਨੂੰ ਨਗਰ ਨੂੰ ਦੇਖ ਕੇ ਲੱਗ ਕੇ ਉਹਦੇ ਨਾਲ ਇਹ ਬੰਨ ਪੱਕਾ ਜਿੰਨਾ ਵੀ ਮਿੱਟੀ ਪਾਈ ਧਾਰ ਨੂੰ ਬਚਾਇਆ ਤੇ ਪ੍ਰਧਾਨ ਸਾਹਿਬ ਉਹਨਾਂ ਦੀ ਅਕਾਲੀ ਦਲ ਦੀ ਤੇ ਸਰਦਾਰ 7500 ਉਹਨਾਂ ਦੀ ਕਿਰਪਾ ਦੇ ਨਾਲ ਹੋਇਆ ਹੁਣ ਵੀ ਆ ਦੇਖੋ ਪੱਡੇ ਮਾਰ ਚੁੱਕੇ ਇਹਨਾਂ ਦੇ ਇੱਕ ਟਰਾਲੀ ਆ ਖੜੀ ਆ ਇੱਕ ਟਰਾਲੀ ਉਧਰ ਉਹ ਚਾਰ ਦੀ ਖੜੀ ਆ ਚਾਰ ਲੈ ਕੇ ਆਏ ਆ 1000 ਪੁਆਇੰਟ ਵਾਲਾ ਕਣਕ ਜਿਹੜੀ ਆ ਬੀਜ ਜਿੰਨਾ ਪੀਰਗਾ ਮਰ ਗਿਆ ਦਰਿਆਲ ਆ ਉਹਦੇ ਵਾਸਤੇ ਸਰਦਾਰ ਬਾਦਲ ਸਾਹਿਬ ਹੁਣ ਕੱਲ ਸਾਨੂੰ ਮਹਈਆ ਕਰਾ ਦਿੱਤਾ ਹੋਰ ਕਿਸੇ ਨੇ ਸਾਡੀ ਬਾਹ ਨਹੀਂ ਫੜੀ ਸੁਖਵੀਰ ਬਾਦਲ ਨੇ ਅਕਾਲੀ ਦਲ ਨੇ ਸਾਡੀ ਬਾਹ ਫੜੀ ਇਹੋ ਪਾਰਟੀ ਸਾਡੇ ਕੋਲ ਆਦੀ ਪਈ ਹੈ ਇਹੋ ਹੀ ਸਾਡੀ ਬਾਹ ਫੜਦੀ ਏ ਇਹ ਸੇਵਾ ਇੱਕ ਪਿੰਡ ਜਾਂ ਹਲਕੇ ਚ ਨਹੀਂ ਕੀਤੀ ਗਈ ਸਗੋਂ ਪੰਜਾਬ ਦੇ ਉਸ ਇੱਕ ਇੱਕ ਘਰ ਤੱਕ ਸੇਵਾ ਪਹੁੰਚਾਈ ਗਈ ਹੈ ਜੋ ਲੋਕ ਪੀੜਤ ਸਨ ਇਸ ਤੋਂ ਪਹਿਲਾਂ 600 ਕੁਇੰਟਲ ਕਣਕ ਦਾ ਬੀਜ ਬਠਿੰਡਾ ਵੀ ਭੇਜਿਆ ਗਿਆ ਹੈ ਹੜ੍ਹਾਂ ਦੌਰਾਨ ਬੰਨ ਪੱਕੇ ਕਰਨ ਲਈ ਮਾਲੀ ਸਹਾਇਤਾ ਕੀਤੀ ਗਈ ਹੈ ਡੀਜ਼ਲ ਜਨਰੇਟਰ ਪਸ਼ੂਆਂ ਲਈ ਮੱਕੀ ਦਾ ਅਚਾਰ ਸੈਂਕੜੇ ਤੂੜੀਆਂ ਦੀਆਂ ਟਰਾਲੀਆਂ ਵੀ ਭੇਜੀਆਂ ਗਈਆਂ ਨੇ ਹੁਣ ਕਣਕ ਦੇ ਬੀਜ ਦੇ ਨਾਲ ਨਾਲ 50 ਹਜ਼ਾਰ ਲੋੜਵੰਦ ਪਰਿਵਾਰਾਂ ਲਈ ਕਣਕ ਵੀ ਭੇਜੀ ਜਾਵੇਗੀ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਆਪਣੀ ਪਾਰਟੀ ਹੈ ਤੇ ਪੰਜਾਬ ਤੇ ਜਦੋਂ ਵੀ ਪੀੜ ਪਈ ਹੈ ਉਸ ਸਮੇਂ ਹਰ ਦੁੱਖ ਸੁੱਖ 'ਚ ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਲੋਕਾਂ ਲਈ ਖੜੀ ਹੈ